ਤੁਹਾਡਾ ਪਹਿਲਾ ਇਲੈਕਸ਼ਨ ਸੀ, ਤੁਸੀਂ ਕਿਹਾ ਬਹੁਤ ਕੁਝ ਸਿੱਖਿਆ, ਕੀ ਕੁਝ ਸਿੱਖਿਆ ਤੁਸੀਂ?
ਦੇਖੋ, ਪਹਿਲਾ ਇਲੈਕਸ਼ਨ ਸੀ ਔਰ ਮੈਂ ਦੇਖਿਆ ਕਿ ਸਰਕਾਰਾਂ ਕਿਸ ਤਰ੍ਹਾਂ ਕਿੰਨਾ ਦੁਰਉਪਯੋਗ ਕਰਕੇ ਸਰਕਾਰੀ ਮਸ਼ੀਨਰੀ ਦਾ, ਕਿਸ ਤਰ੍ਹਾਂ ਲੋਕਾਂ ਨੂੰ ਡਰਾ ਧਮਕਾ ਕੇ ਕਿਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰ ਦਿੰਦੀਆਂ ਜਿੱਤਣ ਵਾਸਤੇ। ਜਨਰਲੀ ਲੋਕਾਂ ਦਾ ਪਹਿਲਾ ਇਲੈਕਸ਼ਨ ਸੌਖਾ ਹੁੰਦਾ ਹੈ। ਮੇਰਾ ਇਹ ਪਹਿਲਾ ਇਲੈਕਸ਼ਨ ਸੀ ਔਰ ਮੈਂ ਵੇਖਿਆ ਕਿ ਜੋ ਕੁਝ ਆਪੋਜੀਸ਼ਨ ਕਰ ਸਕਦੀ ਸੀ, ਇਹਨਾਂ ਨੇ ਕੀਤਾ, ਜੋ ਕੁਝ ਕਰ ਸਕਦੀ ਸੀ। ਬਹੁਤ ਕੁਝ ਸਿੱਖਿਆ। ਦੇਖੋ, ਹਰ ਕਦਮ ਬੰਦਾ ਸਿੱਖਦਾ ਹੈ। ਤੁਸੀਂ ਡਿੱਗਦੇ ਹੋ, ਫਿਰ ਖੜੇ ਹੁੰਨੇ ਹੋ, ਹਾਰਦੇ ਹੋ, ਫਿਰ ਜਿੱਤਦੇ ਹੋ, ਹੈਨਾ? ਤੇ ਹਾਰਾਂ ਜਿੱਤਾਂ ਬਣੀਆਂ ਆਈਆਂ, ਪਰ ਬੜਾ ਕੁਝ ਸਿੱਖਿਆ।
ਮੈਮ, ਕੀ ਲੱਗਦਾ ਕਿਹੜੇ ਕਿਹੜੇ ਫੈਕਟਰ ਜਿਹੜੇ ਆ ਇਸ ਵਾਰ ਨਹੀਂ ਕਾਮਯਾਬ ਹੋ ਪਾਏ ਹੈਗੇ? ਕਿਉਂਕਿ ਤੁਸੀਂ ਬਹੁਤ ਸਾਰੇ ਫੈਕਟਰ ਦਿੱਤੇ ਸਨ, ਤੁਸੀਂ ਕਿਹਾ ਸੀ ਮਹਿਲਾਵਾਂ ਨੂੰ ਜਿਹੜਾ ਅੱਗੇ ਲੈ ਕੇ ਜਾਣ ਵਾਸਤੇ ਕਾਂਗਰਸ ਨੇ ਮਹਿਲਾ ਨੂੰ ਟਿਕਟ ਦਿੱਤੀ ਹੈ, ਮਹਿਲਾ ਫੈਕਟਰ ਰਹੇਗਾ। ਹੋਰ ਜਿਹੜੇ ਤਮਾਮ ਮੁੱਦੇ ਤੁਸੀਂ ਇਸ਼ੂ ਖੜੇ ਕੀਤੇ ਸੀਗੇ, ਉਹਦਾ ਕਿਹਾ ਸੀ ਕਿ ਅਸੀਂ ਉਹਨੂੰ ਸੌਰਟ ਆਊਟ ਕਰਾਂਗੇ, ਕਿ ਉਹਨਾਂ ਦੇ ਉੱਤੇ ਲੋਕਾਂ ਵੱਲੋਂ ਗੌਰ ਨਹੀਂ ਕੀਤਾ ਗਿਆ?
ਦੇਖੋ, ਮੈਂ ਲੋਕਾਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਦੇਖੋ, ਜਿੰਨਾ ਜਿੰਨਾ ਲੋਕਾਂ ਨੇ ਸਾਨੂੰ 22 ਦੇ ਵਿੱਚ ਵੋਟ ਕੀਤਾ ਸੀ, ਉਹਨਾਂ ਲੋਕਾਂ ਨੇ ਹੁਣ ਵੀ ਕੀਤਾ। ਉਹ ਵੋਟ ਸ਼ੇਅਰ ਅਸੀਂ ਸਿਕਿਉਰ ਕਰ ਪਾਏ ਹਾਂ ਹੁਣ ਵੀ। ਉਨਾ ਹੀ ਵੋਟ ਸ਼ੇਅਰ ਸਾਡਾ ਹੋਣਾ, ਪਹਿਲਾਂ ਨਾਲੋਂ ਵਧਿਆ ਹੀ ਹੈ, ਘਟਿਆ ਨਹੀਂਗਾ।
ਫਿਰ ਹਾਰ ਦੇ ਕੀ ਕਾਰਨ ਰਹੇ?
ਕਿਉਂਕਿ ਜਿੰਨਾ ਕੇਡਰ ਅਕਾਲੀ ਦਲ ਦਾ ਸੀ, ਉਹ ਸਾਰੇ ਦਾ ਸਾਰਾ ਕੇਡਰ ਅਕਾਲੀ ਦਲ ਦਾ ਡਿੰਪੀ ਵੀਰ ਜੀ ਵੱਲ ਚਲਾ ਗਿਆ। ਉਹ ਦੋ ਪਾਰਟੀਆਂ, ਇਨਫੈਕਟ ਮੈਂ ਤਾਂ ਇਹ ਕਹੂੰਗੀ ਕਿ ਜਿਹੜੀ ਬੀਜੇਪੀ ਨੂੰ ਵੋਟ ਪਈ ਸੀ ਮੈਂਬਰ ਪਾਰਲੀਮੈਂਟ ਇਲੈਕਸ਼ਨਸ ਦੇ ਵਿੱਚ, ਉਹਦਾ ਵੀ ਮੇਜਰ ਚੰਕ ਅਕਾਲੀ ਦਲ ਉਹਨੂੰ ਭਾਜਪਾ ਨੂੰ ਪਿਆ ਹੀ ਨਹੀਂ। ਮਨਪ੍ਰੀਤ ਵੀਰ ਜੀ ਨੂੰ ਤਾਂ ਪਿਆ ਹੀ ਨਹੀਂ, ਉਨੀ ਵੋਟ ਤਾਂ ਪਈ ਨਹੀਂ ਜਿੰਨੀ ਭਾਜਪਾ ਨੂੰ ਪਈ ਸੀ ਮੈਂਬਰ ਪਾਰਲੀਮੈਂਟ ਇਲੈਕਸ਼ਨਸ ਦੇ ਵਿੱਚ। ਉਹਦੇ ਵਿੱਚੋਂ ਵੀ ਮੇਜਰ ਚੰਕ ਡਿੰਪੀ ਵੀਰ ਜੀ ਨੂੰ ਗਿਆ। ਸਾਰੇ ਦਾ ਸਾਰਾ ਅਕਾਲੀ ਦਲ ਵੀ ਡਿੰਪੀ ਵੀਰ ਜੀ ਨੂੰ ਗਿਆ। ਇਨਫੈਕਟ ਮੈਂ ਕਹੂੰਗੀ ਉਹ ਤਿੰਨ ਪਾਰਟੀਆਂ ਰਲ ਕੇ ਆਮ ਆਦਮੀ ਪਾਰਟੀ ਦੇ ਨਾਲ ਭੁਗਤ ਗਈਆਂ।
ਅੱਛਾ ਮੈਮ, ਜੋ ਦਿਨ ਵਧੇ ਸੀਗੇ ਇਲੈਕਸ਼ਨ ਦੇ, ਪਹਿਲਾਂ 13 ਨੂੰ ਹੋਣੀ ਸੀ, ਉਸ ਤੋਂ ਬਾਅਦ ਦੇ ਵਿੱਚ 20 ਨੂੰ ਇਲੈਕਸ਼ਨ ਕਰ ਦਿੱਤੀ, ਕੀ ਉਹ ਵੀ ਫੈਕਟਰ ਰਿਹਾ, ਨੁਕਸਾਨਦੇਹ ਸਾਬਤ ਹੋਇਆ ਕਾਂਗਰਸ ਲਈ?
ਬਹੁਤ ਨੁਕਸਾਨਦੇਹ ਹੋਇਆ, ਕਿਉਂਕਿ ਨਾ ਸਰਕਾਰ ਕੋਲੇ ਸਾਰੀ ਮਸ਼ੀਨਰੀ ਹੁੰਦੀ ਹੈ, ਪੈਸਾ ਬਹੁਤ ਹੁੰਦਾ ਹੈ, ਸਰਕਾਰ ਨੂੰ ਉਹ ਵਰਤਣ ਦਾ ਇੱਕ ਹਫਤਾ ਹੋਰ ਮਿਲ ਗਿਆ।
ਪਰ ਮੈਮ, ਐਲਓਪੀ ਵੱਲੋਂ ਵੀ ਚਿੱਠੀ ਲਿਖੀ ਗਈ ਸੀ, ਉਹਨਾਂ ਵੱਲੋਂ ਹੀ ਸਮਾਂ ਕਿਹਾ ਗਿਆ ਸੀਗਾ ਕਿ ਸਮੇਂ ਨੂੰ ਵਧਾਇਆ ਜਾਵੇ, 13 ਦੀ ਥਾਂ ਤੇ ਅੱਗੇ ਦਿਨ ਵਧਾਏ ਜਾਣ, ਪ੍ਰਤਾਪ ਸਿੰਘ ਬਾਜਵਾ ਉਹਨਾਂ ਵੱਲੋਂ।
ਦੇਖੋ, ਪ੍ਰੈਕਟੀਕਲੀ ਇਹਦਾ ਨੁਕਸਾਨ ਹੋਇਆ। ਮੈਨੂੰ ਨਹੀਂ ਪਤਾ ਬਾਜਵਾ ਜੀ,
ਲੱਗਦਾ ਪ੍ਰਤਾਪ ਬਾਜਵਾ ਦੀ ਚਿੱਠੀ ਦਾ ਨੁਕਸਾਨ ਹੋਇਆ ਕਾਂਗਰਸ ਨੂੰ?
ਇਹ ਨਹੀਂ ਮੈਨੂੰ ਪਤਾ ਕਿ ਬਾਜਵਾ ਜੀ ਨੇ ਚਿੱਠੀ ਲਿਖੀ ਸੀ ਕਿ ਨਹੀਂ ਲਿਖੀ ਸੀ, ਪਰ ਇਸ ਹਫਤੇ ਦਾ ਨੁਕਸਾਨ ਡੈਫੀਨਿਟਲੀ ਹੋਇਆ, ਇਹਦਾ ਫਾਇਦਾ ਹੋਇਆ ਹੈ ਆਮ ਆਦਮੀ ਪਾਰਟੀ ਨੂੰ।
ਕਿ 2027 ਦੇ ਵਿੱਚ ਅੰਮ੍ਰਿਤਾ ਵੜਿੰਗ ਉਸੇ ਤਰੀਕੇ ਦੇ ਨਾਲ ਇਲੈਕਸ਼ਨ ਲੜਦੇ ਹੋਏ ਦਿਖਾਈ ਦੇਣਗੇ ਦੁਬਾਰਾ ਤੋਂ? ਉਸੇ ਤਰੀਕੇ ਨਾਲ ਹੁਣ ਰਣਨੀਤੀ ਲਿਖੀ ਜਾਵੇਗੀ?
ਦੇਖੋ, ਵੜਿੰਗ ਪਰਿਵਾਰ ਹਮੇਸ਼ਾ ਲੋਕਾਂ ਦੇ ਵਿੱਚ ਰਹੇਗਾ। ਕਿਹੜਾ ਲੜਦਾ ਇਹ ਸਮਾਂ ਦੱਸੂਗਾ, ਇਹ ਸਮਾਂ ਦੱਸੂਗਾ, ਪਰ ਅਸੀਂ ਹਮੇਸ਼ਾ ਆਪਦੇ ਲੋਕਾਂ ਦੇ ਵਿੱਚ ਰਵਾਂਗੇ।
ਅੰਮ੍ਰਿਤਾ ਵੜਿੰਗ ਰਹਿਣਗੇ? ਅੰਮ੍ਰਿਤਾ ਵੜਿੰਗ ਨੂੰ ਕੋਈ ਮਲਾਲ ਹੈ ਅਖੀਰ ਦੇ ਵਿੱਚ, ਕੋਈ ਮਨ ਦੇ ਵਿੱਚ?
ਨਹੀਂ, ਥੋੜਾ ਜਿਹਾ ਹੈਗਾ ਕਿ ਪਹਿਲਾ ਇਲੈਕਸ਼ਨ ਸੀ,
ਇਮੋਸ਼ਨ
Thank you.
ਤਾਂ ਅੰਮ੍ਰਿਤਾ ਵੜਿੰਗ ਜਿਹੜੇ ਆ ਉਹ ਇਮੋਸ਼ਨਲ ਹੋ ਕੇ ਜਿਹੜਾ ਜ਼ਰੂਰ ਨਿਕਲਦੇ ਹੋਏ ਨਜ਼ਰ ਆਏ ਨੇ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਥੋੜਾ ਜਿਹਾ ਮਨ ਦੇ ਵਿੱਚ ਜ਼ਰੂਰ ਮਲਾਲ ਹੈ। ਇਹ ਕਹਿੰਦੇ ਹੋਏ ਉਹਨਾਂ ਵੱਲੋਂ ਜਿਹੜਾ ਇਸ ਵਕਤ ਜਿਹੜਾ ਚਾਲੇ ਪਾਏ ਗਏ ਨੇ, ਯਾਨੀ ਕਿ ਇੱਥੋਂ ਚਲੇ ਗਏ ਨੇ ਉਹ, ਕਿਉਂਕਿ ਕਿਤੇ ਨਾ ਕਿਤੇ ਇਮੋਸ਼ਨਲੀ ਜ਼ਰੂਰ ਅਫੈਕਟ ਹੁੰਦੇ ਹੋਏ ਅੰਮ੍ਰਿਤਾ ਵੜਿੰਗ ਵੀ ਜਿਹੜੇ ਆ ਉਹ ਨਜ਼ਰ ਆਏ ਨੇ।